ਅੱਛਾ ਬਈ, ਜਿਮ 'ਚ ਇੰਨੇ ਹਾਰਟ ਅਟੈਕਸ ਕਿਉਂ ਆ ਰਹੇ ਨੇ ਜਵਾਨ ਜਵਾਨ ਮੁੰਡਿਆਂ ਨੂੰ, ਫਿੱਟ ਮੁੰਡਿਆਂ ਨੂੰ?
ਨਹੀਂ, ਉਹਦਾ ਸਟੀਰੋਇਡਸ ਨਾਲ ਕੋਈ ਲੈਣਾ ਦੇਣਾ ਨਹੀਂ।
ਦੋਸਤੋ, ਘੁੰਮਣ ਭਾਜੀ ਦੇ ਸੰਸਾਰਿਕ ਵਿਛੋੜੇ ਬਾਝੋਂ ਕਈ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਉਹਨਾਂ ਦੀ ਡੈਥ ਦੀ ਮੁੱਖ ਵਜ੍ਹਾ ਉਹਨਾਂ ਦਾ ਸਟੀਰੋਇਡ ਯੂਜ਼ ਸੀਗਾ। ਪਰ ਜਦੋਂ ਘੁੰਮਣ ਭਾਜੀ ਕੋਲੋਂ ਸਟੀਰੋਇਡਸ ਕਾਰਨ ਬੋਡੀ ਬਿਲਡਰਸ ਨੂੰ ਆ ਰਹੇ ਹਾਰਟ ਅਟੈਕਸ ਦੀ ਵਜ੍ਹਾ ਪੁੱਛੀ ਗਈ ਤੇ ਆਓ ਵੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਸੀ। ਪਰ ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸਾਡੇ ਚੈਨਲ News Footage Factory ਨੂੰ ਸਬਸਕ੍ਰਾਈਬ ਕਰ ਲਓ। ਤੇ ਆਓ ਹੁਣ ਬਿਨਾਂ ਟਾਈਮ ਵੇਸਟ ਕੀਤੇ ਵੇਖਦੇ ਹਾਂ varinder ghuman ਦੇ ਸਟੀਰੋਇਡਸ ਬਾਰੇ ਵਿਚਾਰ।
ਅੱਛਾ ਬਈ, ਜਿਮ 'ਚ ਇੰਨੇ ਹਾਰਟ ਅਟੈਕਸ ਕਿਉਂ ਆ ਰਹੇ ਨੇ ਜਵਾਨ ਜਵਾਨ ਮੁੰਡਿਆਂ ਨੂੰ, ਫਿੱਟ ਮੁੰਡਿਆਂ ਨੂੰ?
ਨਹੀਂ, ਉਹਦਾ ਸਟੀਰੋਇਡਸ ਨਾਲ ਕੋਈ ਲੈਣਾ ਦੇਣਾ ਨਹੀਂ।
ਉਹ ਕੀ ਕਾਰਨ ਹੈ ਭਾਜੀ?
ਸਾਡਾ ਸਟ੍ਰੈਸ, ਸਾਡਾ ਲਾਈਫ ਸਟਾਈਲ, ਸਾਡੀ ਫੇਕ ਦੁਨੀਆ। ਜਿੱਦਾਂ ਅਸੀਂ ਸੋਸ਼ਲ ਮੀਡੀਆ ਤੇ ਆ, ਬਹੁਤ ਕੁਝ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਅਸੀਂ ਓਨੇ ਹੁੰਦੇ ਨਹੀਂ, ਕੈਪੇਬਲ ਨਹੀਂ ਹੁੰਦੇ, ਪਰ ਦੁਨੀਆ ਨੂੰ ਦੱਸਦੇ ਆ ਯਾਰ, ਆਮ ਵੈਰੀ ਸਕਸੈਸਫੁਲ, ਮੇਰੇ ਕੋਲ ਪੈਸਾ ਬਹੁਤ ਹੈ, ਮੇਰੇ ਕੋਲ ਗੱਡੀਆਂ। ਸੋ ਉਹ ਕਿਤੇ ਨਾ ਕਿਤੇ ਰੋਂਗ ਲਾਈਫ ਸਟਾਈਲ ਜਿਹੜਾ ਸਾਡਾ, ਉਹ ਅਸੀਂ ਆਪ ਹੀ ਉਸ ਜਾਲ ਵਿੱਚ ਫਸਦੇ ਜਾ ਰਹੇ ਹਾਂ। ਜਿਮ ਜਾਣ ਦਾ ਮਤਲਬ ਹੈ ਕਿ ਤੁਸੀਂ ਉੱਥੇ ਜਾ ਕੇ ਐਕਸਰਸਾਈਜ਼ ਕਰਦੇ ਹੋ, ਵਰਕਆਊਟ ਕਰਦੇ ਹੋ, ਸਟ੍ਰੈਸ ਫ੍ਰੀ, ਫੋਨ ਘਰ ਰੱਖ ਕੇ ਜਾਓ। ਜੇ ਉਹੀ ਚੀਜ਼ਾਂ ਨਾਲ ਚੁੱਕ ਕੇ ਤੁਸੀਂ ਸਟ੍ਰੈਸ ਵਾਲੀ ਨਾਲ ਲੈ ਕੇ ਜਾਓਗੇ ਐਂਡ ਤੁਹਾਡੇ ਦਿਮਾਗ ਵਿੱਚ ਉਹ ਚੀਜ਼ਾਂ ਚੱਲਦੀਆਂ ਜਾ ਰਹੀਆਂ ਨੇ ਔਰ ਫਿਰ ਤੁਹਾਡਾ ਲਾਈਫ ਸਟਾਈਲ ਇੰਨਾ ਬੈਡ ਹੈ ਕਿ ਤੁਸੀਂ ਉੱਥੇ ਵੀ ਬੈਠੇ ਸਟੋਰੀਆਂ ਪਾ ਰਹੇ ਹੋ, ਬਾਹਰ ਰੈਸਟੋਰੈਂਟ ਜਾ ਕੇ ਫੂਡ ਖਾ ਰਹੇ ਹੋ, ਫਿਰ ਰੀਲਾਂ ਬਣਾ ਰਹੇ ਹੋ, ਉਹ ਫਿਰ ਕਿਤੇ ਨਾ ਕਿਤੇ ਮੈਂਟਲ ਹੈਲਥ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਸਫਰ ਕਰਦੀ ਹੈ ਨਾ। ਔਰ ਫਿਜ਼ੀਕਲ ਹੈਲਥ ਨੂੰ ਚਲਾਉਂਦਾ ਕੌਣ ਹੈ?
Mental.
Mental. If I am disturb from ਇੱਥੋਂ, ਮੈਂ ਹਿੱਲਿਆ ਹੋਊਂਗਾ ਤਾਂ ਫਿਰ ਸਾਰੀ ਬਾਡੀ ਹਿੱਲ ਜਾਏਗੀ, ਸਾਰੇ ਆਰਗਨਸ ਹਿੱਲ ਜਾਣਗੇ।
ਤੁਸੀਂ ਆਪਣੀ ਮੈਂਟਲ ਹੈਲਥ ਦਾ ਕਿਵੇਂ ਧਿਆਨ ਰੱਖਦੇ ਹੋ ਫਿਰ?
ਬਹੁਤ ਧਿਆਨ ਰੱਖਦਾ ਬ੍ਰਦਰ। ਮੈਂ ਹੁਣ ਵੀ ਆਸਟ੍ਰੇਲੀਆ ਸੀ ਪਿਛਲੇ ਡੇਢ ਮਹੀਨਾ ਨਾ ਲਗਾਤਾਰ ਮੈਂ ਉੱਥੇ ਟੂਰ ਕਰਕੇ ਆਇਆ ਔਰ ਮੈਨੂੰ ਬੁਲਾਇਆ ਗਿਆ ਸਪੈਸ਼ਲੀ ਕਿ ਭਾਜੀ, ਅਵੇਅਰਨੈਸ ਦੇਣੀ ਹੈ ਆਪਣੀ ਕਮਿਊਨਿਟੀ ਨੂੰ, ਕਿਉਂਕਿ ਸਟੂਡੈਂਟਸ ਉੱਥੇ ਬਹੁਤ ਸਫਰ ਕਰ ਰਹੇ ਆ। ਜਿਮ ਤਾਂ ਜ਼ਰੂਰ ਜਾਂਦੇ ਆ ਪਰ ਉਹਨਾਂ ਦੀ ਕੰਮ ਨਹੀਂ ਹੈਗਾ, ਰਿਸੈਸ਼ਨਸ ਨੇ, ਜੌਬਸ ਨਹੀਂ ਅੱਗੋਂ ਨਜ਼ਰ ਮਿਲ ਰਹੀਆਂ, ਤਾਂ ਉਹ ਮੈਂਟਲ ਹੈਲਥ 'ਚ, ਡਿਪਰੈਸ਼ਨ 'ਚ ਬੱਚੇ ਬਹੁਤ ਹੈਗੇ ਨੇ। ਸੋ ਉੱਥੇ ਅਸੀਂ ਪੰਜ ਸੈਮੀਨਾਰਸ ਕੀਤੇ, ਪਰਥ, ਬ੍ਰਿਸਬੇਨ, ਸਿਡਨੀ, ਮੈਲਬਰਨ, ਸਾਰੇ ਸ਼ਹਿਰਾਂ ਦੇ ਵਿੱਚ। ਉੱਥੇ ਮੈਂਟਲ ਹੈਲਥ ਬਾਰੇ ਐਂਡ ਫਿਜ਼ੀਕਲ ਹੈਲਥ ਬਾਰੇ ਅਸੀਂ ਸਾਰੇ ਸੈਮੀਨਾਰਸ ਕੀਤੇ। ਮੈਡੀਟੇਸ਼ਨ ਕਰੋ, ਆਪਣਾ ਲਾਈਫ ਸਟਾਈਲ, ਦਿਖਾਵਾ ਘੱਟ ਕਰੋ ਜ਼ਿੰਦਗੀ ਦੇ ਵਿੱਚ। ਜੋ ਹੋ ਤੁਸੀਂ ਹੋ, ਠੀਕ ਹੈ ਨਾ, ਉਹ ਤੁਹਾਨੂੰ ਪਤਾ ਹੈ। ਮਤਲਬ ਜੇ ਮੈਂ ਕੈਪੇਬਲ ਹੈਗਾ ਕਿਸੇ ਚੀਜ਼ ਵਾਸਤੇ ਤਾਂ ਮੈਨੂੰ ਪਤਾ ਕਿ ਮੇਰੀ ਕੈਪੇਬਿਲਿਟੀ ਇੰਨੀ ਹੀ ਹੈ। ਦੁਨੀਆ ਨੂੰ ਭਾਵੇਂ ਮੈਂ 100 ਗੁਣਾ ਦੱਸਣ ਦੀ ਕੋਸ਼ਿਸ਼ ਕਰਾਂ, ਪਰ ਲੋਕ ਅਬਜ਼ਰਵ ਕਰ ਲੈਂਦੇ ਨੇ ਬੰਦੇ ਦਾ ਕਿੰਨੇ ਕੁ ਪਾਇਆ ਦਾ ਮਾਲਕ ਹੈਗਾ। ਸੋ ਅਸੀਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਲੋਕਾਂ ਨੂੰ ਫੇਕ ਦੁਨੀਆ ਦਿਖਾਉਣ ਦੀ ਖਾਤਰ ਹੌਲੀ ਹੌਲੀ ਅਸੀਂ ਆਪ ਹੀ ਫੇਕ ਹੋ ਜਾਂਦੇ ਹਾਂ ਔਰ ਉਹ ਫੇਕ ਵਰਲਡ ਦੇ ਵਿੱਚ ਅਸੀਂ ਜੀਣ ਲੱਗ ਪੈਂਦੇ ਹਾਂ।
ਬਈ, ਇੱਕ ਮਾਸਟਰਬੇਸ਼ਨ ਦਾ ਬੜਾ ਵੱਡਾ ਇੱਕ ਮਿੱਥ ਜਿਹਾ ਜੁੜਿਆ ਹੋਇਆ ਬਾਡੀ ਬਿਲਡਿੰਗ ਨਾਲ, ਉਹ ਵੀ ਤੁਸੀਂ ਕਲੀਅਰ ਕਰੋ ਕਿ ਬੱਚੇ ਕਹਿੰਦੇ ਨੇ ਜੀ ਬਾਡੀ ਨਹੀਂ ਬਣਦੀ ਮਾਸਟਰਬੇਸ਼ਨ ਕਰਨ ਨਾਲ ਜਾਂ ਨੁਕਸਾਨ ਹੁੰਦਾ।
That's all naturally process. ਬਹੁਤ ਸਾਰੀ ਮੈਂ ਵੀਡੀਓਜ਼ ਦੇਖਦਾ, ਇਹ ਕਿ ਹਾਈਲੀ ਟੌਪਿਕ ਜਿਹਾ ਹੈਗਾ, ਜਿਹੜਾ ਮਰਜ਼ੀ ਵੀਡੀਓ ਬਣਾ ਦਿਓ, ਚੱਲ ਜਾਂਦੀ ਹੈ। ਸੋ ਦੇਖੋ, ਨੈਚੁਰਲੀ ਜਦੋਂ ਸਾਡੀ ਬਾਡੀ ਵਿੱਚ ਹਾਰਮੋਨਸ ਚੇਂਜ ਹੁੰਦੇ ਆ, ਜਦੋਂ ਟੀਨ ਏਜ ਅਸੀਂ 15, 16, 17 ਸਾਲ ਦੇ ਗੱਭਰੂ ਹੋਣਾ ਸ਼ੁਰੂ ਹੁੰਦੇ ਆ, ਸਾਡੀ ਬਾਡੀ 'ਚ ਜਿਹੜੇ ਗਲੈਂਡਸ ਨੇ ਉਹ ਟੈਸਟੋਸਟੇਰੋਨਸ ਦਾ ਲੈਵਲ ਵੱਧਦਾ ਹੈ ਤੇ ਸਾਡੀ ਜਿਹੜੀ ਬਾਡੀ, it means ਕਿ ਸਾਡੀ ਬਾਡੀ ਹੁਣ ਪ੍ਰਿਪੇਅਰ ਹੋ ਚੁੱਕੀ ਹੈ ਅਸੀਂ ਗਾਂਹ ਜਾ ਕੇ ਅੱਗੇ ਪ੍ਰੋਡਕਸ਼ਨ ਕਰਨ ਵਾਸਤੇ। ਕੁਦਰਤ ਨੇ ਇੱਕ ਸਾਨੂੰ ਬਣਾਇਆ, ਵੀ ਅਸੀਂ ਅੱਗੇ ਜਾ ਕੇ ਫੈਮਿਲੀ ਪ੍ਰੋਡਿਊਸ ਕਰਨੀ ਹੈ, ਬੱਚੇ ਪ੍ਰੋਡਿਊਸ ਕਰਨੇ ਆ। ਇਹ ਸ੍ਰਿਸ਼ਟੀ ਚੱਕਰ ਚੱਲਦਾ ਇਸੇ ਤਰੀਕੇ ਨਾਲ। ਸੋ that's ਉਹਦਾ ਪਾਰਟ ਆ।
ਬਾਡੀ ਬਿਲਡਿੰਗ ਨਾਲ ਕੋਈ ਲੈਣਾ ਦੇਣਾ ਇਹਦਾ?
ਨਹੀਂ, ਕੋਈ ਬਾਡੀ ਬਿਲਡਿੰਗ ਕੋਈ ਲੈਣਾ ਦੇਣਾ ਨਹੀਂ ਹੈ ਬਾਡੀ ਬਿਲਡਿੰਗ ਨਾਲ ਕਿਸੇ ਚੀਜ਼ ਨਾਲ।
ਮਸਲਸ ਨਾਲ ਲੈਣਾ ਦੇਣਾ?
ਵਿਦ ਦਾ ਟਾਈਮ ਆਪਣੇ ਆਪ ਹੀ ਸਾਡੀ ਬਾਡੀ ਚ ਆਉਂਦੀ ਹੈ। 15, 16, 18 ਸਾਲ ਦੇ ਹੁੰਦੇ ਆ, ਜਦੋਂ 60, 65 ਸਾਲ ਦੇ ਹੁੰਦੇ ਆ, ਵਿਦ ਦਾ ਟਾਈਮ ਆਪਣੇ ਆਪ ਚੀਜ਼ ਚਲੀ ਜਾਂਦੀ ਹੈ। ਉਹ ਨੇਚਰ ਵੱਲੋਂ ਦਿੱਤੀ ਹੋਈ ਇੱਕ ਕਾਲ ਹੈ। ਉਹ ਜਦੋਂ ਤੁਹਾਡਾ ਟੈਸਟੋ ਲੈਵਲ ਵਧਿਆ ਹੁੰਦਾ, ਤੁਹਾਡੀ ਲਿਬਿਡੋ ਲੈਵਲ ਵਧਿਆ ਹੁੰਦਾ, ਚਾਹੇ ਕਿਸੇ ਐਕਸਰਸਾਈਜ਼ ਕਰਕੇ ਹੋ ਜਾਵੇ, ਸਮ ਟਾਈਮ ਕੋਈ ਫਿਲਮ ਦੇਖ ਕੇ ਜਾਂ ਮੂਵੀ ਦੇਖ ਕੇ ਸਾਡਾ ਇਧਰ ਧਿਆਨ ਹੋ ਜਾਵੇ, ਤੇ ਉਹ ਫਿਰ ਕਿਤੇ ਨਾ ਕਿਤੇ ਬੰਦਾ ਇਰੈਕਟ ਫੀਲ ਕਰਦਾ ਔਰ ਉਹ ਆਪਣੇ ਆਪ ਨੂੰ ਮੈਸਟਰਬੇਟ ਕਰ ਲੈਂਦਾ। ਵਨਸ ਅ ਵਾਈਲ ਕਿਤੇ, ਵਨਸ ਅ ਵੀਕ ਜੇ ਬੱਚੇ ਕਰਦੇ ਵੀ ਨੇ, that's not a it's okay.
ਜਿਹੜੇ ਦਿਹਾੜੀ 'ਚ ਤਿੰਨ ਤਿੰਨ ਵਾਰੀ ਬਈ ਕਰ ਰਹੇ ਨੇ?
ਉਹ ਫਿਰ ਉਹ ਨੁਕਸਾਨ ਹੈ।
ਨੁਕਸਾਨ।
Obviously excess of everything is bad. ਫਿਰ ਉਹ ਕਿਤੇ ਨਾ ਕਿਤੇ ਉਸ ਮੈਂਟੈਲਿਟੀ ਵਿੱਚ ਫਸ ਚੁੱਕੇ ਹੋਏ ਨੇ ਕਿ ਜਿੱਥੇ ਉਹਨਾਂ ਦਾ ਫੋਕਸ, ਦਿਮਾਗ ਆਲ ਦਾ ਟਾਈਮ ਇੱਕੋ ਚੀਜ਼ ਸੋਚਦਾ।